ਸਾਡਾ ਅੱਜ ਦੁਬਾਰਾ ਇੱਕ ਸਾਡਾ ਬਾਪ ਚਲਾ ਗਿਆ ਜਾਂ ਹੀ ਲੱਗਦਾ।
ਤੁਸੀਂ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੇ ਨਾਲ ਕੀਤੀਆਂ ਨੇ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਲਾਈਫ ਨੂੰ ਲੈ ਕੇ, ਕਿਵੇਂ ਹਸਾਉਂਦੇ ਰਹਿੰਦੇ ਸੀ?
ਹਾਂ, ਬਸ ਐਂ ਲਾ ਲਓ ਕਿ ਉਹਨਾਂ ਦਾ ਜਨਮ ਹੀ ਇਸੇ ਕੰਮ ਲਈ ਹੋਇਆ ਸੀ, ਲੋਕਾਂ ਨੂੰ ਹਸਾਉਣ ਲਈ, ਤੇ ਅੱਜ ਜਾਂਦੇ ਹੋਏ ਰਵਾ ਕੇ ਚਲੇ ਗਏ। ਠੀਕ ਹੈ।
ਕਥੂਰੀਆ ਸਰ, ਲਾਸਟ ਕੋਈ ਤੁਹਾਡੀ ਉਹਨਾਂ ਕੋਈ ਯਾਦ, ਕੋਈ ਵੱਡੀ ਯਾਦ ਤੁਹਾਡੀ?
ਯਾਦ ਹਾਸੇ ਹੀ ਨੇ ਸਾਡੀ ਯਾਦਾਂ ਤਾਂ।
ਹੂੰ।
ਢਾਈ ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ, ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ।
ਹੂੰ। ਹੂੰ।
ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਲਾਸਟ ਟਾਈਮ ਤਾਂ ਮਤਲਬ ਦੋ ਹਜ਼ਾਰ ਤੇਈ ਦੇ ਐਂਡ 'ਤੇ ਜਦੋਂ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਤਾਂ ਅਸੀਂ ਸ਼ਿੰਦਾ ਸ਼ਿੰਦਾ ਦੇ ਪ੍ਰੀਮੀਅਰ 'ਤੇ ਮਿਲੇ ਹਾਂ।
ਹੂੰ।
ਬਾਕੀ ਜ਼ਿਆਦਾ ਮਿਲਣਾ ਜੁਲਣਾ ਕੋਈ ਪੁਖਰਾਜ ਨਾਲ ਫੋਨ 'ਤੇ ਗੱਲ ਹੋ ਜਾਂਦੀ ਸੀ ਭੱਲਾ ਸਾਹਿਬ ਦਾ ਹਾਲ ਚਾਲ ਪੁੱਛਣ ਲਈ।
ਹੂੰ।
ਭਾਜੀ ਨੂੰ ਤਾਂ ਡਾਕਟਰਸ ਨੇ ਮਨਾ ਕੀਤਾ ਸੀ ਕਿਸੇ ਨਾਲ ਮਿਲਣਾ ਜੁਲਣਾ ਨਹੀਂ ਗਾ ਜ਼ਿਆਦਾ, ਕਿਉਂਕਿ ਕੰਡੀਸ਼ਨ ਬਹੁਤ ਵਧੀਆ ਹੈ ਨਹੀਂ ਸੀਗੀ। ਮੰਦਭਾਗੀ ਗੱਲ ਹੋਈ ਹੈ ਜੀ।
ਹੂੰ।
ਕੈਰੀ ਔਨ ਜੱਟਾ ਵਰਗੀ ਕਲਟ ਕਲਾਸਿਕ ਤੁਸੀਂ ਇਕੱਠੇ ਨੇ ਬਣਾਈ ਹੈ, ਪਹਿਲੀ ਫਿਲਮ ਸੀ ਤੁਹਾਡੀ।
ਕੈਰੀ ਔਨ ਜੱਟਾ ਭੱਲਾ ਸਾਹਿਬ ਤੋਂ ਬਿਨਾਂ ਬਣ ਹੀ ਨਹੀਂ ਸਕਦੀ।
ਜੀ। ਫੋਰ ਫੋਰ ਵੀ ਆ ਰਹੀ ਸੀ।
ਉਹ ਉਹ
ਫੋਰ ਦੀ ਵੀ
ਕਹਿੰਦੇ ਫੋਰ ਵੀ ਆ, ਕਹਿੰਦੇ
ਹੁਣ
ਤਿਆਰੀ ਚੱਲ।
ਉਹਦੀ ਤਿਆਰੀਆਂ ਸੀਗੀਆਂ।
ਇਹ ਤਾਂ ਹੁਣ ਉਹਦੀ ਹੁਣ ਤਾਂ ਸਾਡੀ ਮਜਬੂਰੀ ਹੋ ਗਈ, ਅਦਰਵਾਈਜ਼ ਕੈਰੀ ਔਨ ਜੱਟਾ ਜਿਹੜੀ ਵਨ ਹੈ, ਉਹ ਭੱਲਾ ਸਾਹਿਬ ਨੂੰ ਮਾਈਨਸ ਕਰੀ ਤਾਂ ਫਿਲਮ ਹੀ ਖਤਮ ਹੈ ਸਾਡੀ।
ਜੀ।
ਸਾਡਾ ਅੱਜ ਦੁਬਾਰਾ ਇੱਕ ਸਾਡਾ ਬਾਪ ਚਲਾ ਗਿਆ ਜਾਂ ਹੀ ਲੱਗਦਾ।
ਤੁਸੀਂ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੇ ਨਾਲ ਕੀਤੀਆਂ ਨੇ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਲਾਈਫ ਨੂੰ ਲੈ ਕੇ, ਕਿਵੇਂ ਹਸਾਉਂਦੇ ਰਹਿੰਦੇ ਸੀ?
ਹਾਂਜੀ। ਹਾਂ, ਬਸ ਐਂ ਲਾ ਲਓ ਕਿ ਉਹਨਾਂ ਦਾ ਜਨਮ ਹੀ ਇਸੇ ਕੰਮ ਲਈ ਹੋਇਆ ਸੀ, ਲੋਕਾਂ ਨੂੰ ਹਸਾਉਣ ਲਈ, ਤੇ ਅੱਜ ਜਾਂਦੇ ਹੋਏ ਰਵਾ ਕੇ ਚਲੇ ਗਏ। ਠੀਕ ਹੈ।
ਕਥੂਰੀਆ ਸਰ, ਲਾਸਟ ਕੋਈ ਤੁਹਾਡੀ ਉਹਨਾਂ ਕੋਈ ਯਾਦ, ਕੋਈ ਵੱਡੀ ਯਾਦ ਤੁਹਾਡੀ?
ਯਾਦ ਹਾਸੇ ਹੀ ਨੇ ਸਾਡੀ ਯਾਦਾਂ ਤਾਂ।
ਹੂੰ।
ਢਾਈ ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ, ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ।
ਹੂੰ। ਹੂੰ।
ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਲਾਸਟ ਟਾਈਮ ਤਾਂ ਮਤਲਬ ਦੋ ਹਜ਼ਾਰ ਤੇਈ ਦੇ ਐਂਡ 'ਤੇ ਜਦੋਂ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਤਾਂ ਅਸੀਂ ਸ਼ਿੰਦਾ ਸ਼ਿੰਦਾ ਦੇ ਪ੍ਰੀਮੀਅਰ 'ਤੇ ਮਿਲੇ ਹਾਂ।
ਹੂੰ।
ਬਾਕੀ ਜ਼ਿਆਦਾ ਮਿਲਣਾ ਜੁਲਣਾ ਕੋਈ ਪੁਖਰਾਜ ਨਾਲ ਫੋਨ 'ਤੇ ਗੱਲ ਹੋ ਜਾਂਦੀ ਸੀ ਭੱਲਾ ਸਾਹਿਬ ਦਾ ਹਾਲ ਚਾਲ ਪੁੱਛਣ ਲਈ।
ਹੂੰ।
ਭਾਜੀ ਨੂੰ ਤਾਂ ਡਾਕਟਰਸ ਨੇ ਮਨਾ ਕੀਤਾ ਸੀ ਕਿਸੇ ਨਾਲ ਮਿਲਣਾ ਜੁਲਣਾ ਨਹੀਂ ਗਾ ਜ਼ਿਆਦਾ, ਕਿਉਂਕਿ ਕੰਡੀਸ਼ਨ ਬਹੁਤ ਵਧੀਆ ਹੈ ਨਹੀਂ ਸੀਗੀ। ਮੰਦਭਾਗੀ ਗੱਲ ਹੋਈ ਹੈ ਜੀ।
ਹੂੰ।
ਕੈਰੀ ਔਨ ਜੱਟਾ ਵਰਗੀ ਕਲਟ ਕਲਾਸਿਕ ਤੁਸੀਂ ਇਕੱਠੇ ਨੇ ਬਣਾਈ ਹੈ, ਪਹਿਲੀ ਫਿਲਮ ਸੀ ਤੁਹਾਡੀ।
ਕੈਰੀ ਔਨ ਜੱਟਾ ਭੱਲਾ ਸਾਹਿਬ ਤੋਂ ਬਿਨਾਂ ਬਣ ਹੀ ਨਹੀਂ ਸਕਦੀ।
ਜੀ। ਫੋਰ ਫੋਰ ਵੀ ਆ ਰਹੀ ਸੀ।
ਉਹ ਉਹ
ਕਹਿੰਦੇ
ਹੁਣ ਫੋਰ ਦੀ ਵੀ ਤਿਆਰੀ ਚੱਲ।
ਹੁਣ ਇਹ ਤਾਂ ਹੁਣ ਉਹਦੀ ਹੁਣ ਤਾਂ ਸਾਡੀ ਮਜਬੂਰੀ ਹੋ ਗਈ,
ਫੋਰ ਵੀ ਆ, ਕਹਿੰਦੇ ਉਹਦੀ ਤਿਆਰੀਆਂ ਸੀਗੀਆਂ।
ਜੀ।
ਅਦਰਵਾਈਜ਼ ਕੈਰੀ ਔਨ ਜੱਟਾ ਜਿਹੜੀ ਵਨ ਹੈ, ਉਹ ਭੱਲਾ ਸਾਹਿਬ ਨੂੰ ਮਾਈਨਸ ਕਰੀ ਤਾਂ ਫਿਲਮ ਹੀ ਖਤਮ ਹੈ ਸਾਡੀ।